ਜੀ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਅਕਾਲੀ ਦਲ ਤੋਂ ਲੈ ਕੇ ਹੁਣ ਤੱਕ ਦੇ ਪਿਛਲੀ ਵਾਰੀ ਕੰਟੈਸਟਡ ਕੈਂਡੀਡੇਟ ਸੀਗੇ ਸਾਡੇ ਮੁਕੇਰੀਆਂ ਹਲਕੇ ਤੋਂ, ਮੁਕੇਰੀਆਂ ਹਲਕੇ ਤੋਂ ਉਮੀਦਵਾਰ ਸੀ ਅਕਾਲੀ ਦਲ ਦੇ, ਔਰ ਤਕਰੀਬਨ ਮੇਰਾ ਖਿਆਲ 28,000 ਵੋਟ ਲੈ ਕੇ ਗਏ ਸੀ ਉਹ। ਅੱਜ ਉਹਨਾਂ ਨੇ ਕਾਂਗਰਸ ਪਾਰਟੀ ਦਾ ਪੱਲਾ ਫੜਨ ਦਾ ਜਿਹੜਾ ਉਹਨਾਂ ਨੇ ਪ੍ਰਣ ਕੀਤਾ ਹੈ ਤੇ ਮੈਂ ਉਹਨਾਂ ਨੂੰ ਜੀ ਆਇਆਂ ਕਹਿਣਾ ਚਾਹੁੰਦਾ। ਦੂਸਰੇ ਸਾਡੇ ਪ੍ਰਤਾਪ ਰੂਡੀ, ਕੁਮਾਰੀ ਸ਼ੈਲਜਾ ਜੀ, ਇਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਸਟੂਡੈਂਟ ਆਰਗੇਨਾਈਜੇਸ਼ਨ ਦੇ ਰੂਪ ਦੇ ਵਿੱਚ, ਸੈਨੇਟ ਦੇ ਰੂਪ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਵਿੱਚ ਕੰਮ ਕੀਤਾ, ਚੁਣਾਵ ਵੀ ਲੜੇ ਔਰ ਜਿਨ੍ਹਾਂ ਦਾ ਸਪੋਕਸਪਰਸਨ ਵੀ ਰਹੇ, ਕਾਂਗਰਸ ਨਾਲ ਪੁਰਾਣਾ ਰਿਸ਼ਤਾ ਸੀ ਔਰ ਜਿਹੜੇ ਕਿ ਸੁਨਾਮ ਹਲਕੇ ਤੋਂ ਰਹਿਣ ਵਾਲੇ ਨੇ, ਅਕਾਲੀ ਦਲ ਦੀ ਅਗਵਾਈ ਕਰ ਰਹੇ ਨੇ, ਸਪੋਕਸਪਰਸਨ ਵੀ ਨੇ। ਸੋ ਅੱਜ ਅਸੀਂ ਉਹਨਾਂ ਨੂੰ, ਉਹ ਵੀ ਸਾਡੀ ਪਾਰਟੀ ਦੇ ਵਿੱਚ ਅੱਜ ਸ਼ਾਮਿਲ ਹੋਣ ਵਾਸਤੇ ਆਏ ਨੇ, ਮੈਂ ਉਹਨਾਂ ਨੂੰ ਵੀ ਜੀ ਆਇਆਂ ਕਹਿਣਾ ਚਾਹੁੰਦਾ ਹਾਂ। ਨਾ ਰਜਿੰਦਰ ਦੀਪਾ ਜੀ, ਰਜਿੰਦਰ ਦੀਪਾ ਜੀ, ਉਹ ਸਾਡੇ ਵਿਚਕਾਰ ਆਏ ਨੇ। ਤੀਸਰਾ ਅਨਿਲ ਠਾਕਰ ਸਰਪੰਚ, ਸਲਾਹਕਾਰ ਸ਼੍ਰੋਮਣੀ ਅਕਾਲੀ ਦਲ ਪੰਜਾਬ, ਇਹ ਵੀ ਇਹਨਾਂ ਨੇ ਅੱਜ ਸ਼ਮੂਲੀਅਤ ਕੀਤੀ ਹੈ ਸਾਬੀ ਜੀ ਤੇ ਇਹਨਾਂ ਨੇ ਦੋਵਾਂ ਨੇ ਇਕੱਠਿਆਂ ਨੇ ਮੁਕੇਰੀਆਂ ਤੋਂ, ਮੈਂ ਇਹਨਾਂ ਨੂੰ ਵੀ ਜੀ ਆਇਆਂ ਕਹਿਣਾ ਹੈ। ਔਰ ਮੈਂ ਉਹਨਾਂ ਦੇ ਆਉਣ ਦੇ ਨਾਲ ਸਾਡੀ ਪਾਰਟੀ ਮਜ਼ਬੂਤ ਹੋਏਗੀ ਔਰ ਸਾਡੀ ਪਾਰਟੀ ਨੂੰ ਹੋਰ ਬਲ ਮਿਲੇਗਾ। ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਦੋਨਾਂ ਤਿੰਨਾਂ ਸੱਜਣਾਂ ਨੂੰ, ਸਾਥੀਆਂ ਨੂੰ, ਕਿ ਅਸੀਂ ਇੱਕ ਟੀਮ ਮੈਂਬਰ ਬਣ ਕੇ ਸਾਰੇ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਦੇ ਵਿੱਚ ਕੰਮ ਕਰਾਂਗੇ। ਕਾਂਗਰਸ ਪਾਰਟੀ ਦੀ ਚੜ੍ਹਦੀ ਕਲਾ ਦੀ ਕਾਮਨਾ ਕਰਦੇ ਹੋਏ ਕਾਂਗਰਸ ਪਾਰਟੀ ਨੂੰ ਅੱਗੇ ਲੈ ਕੇ ਜਾਵਾਂਗੇ ਔਰ ਇਹਨਾਂ ਦੇ ਆਉਣ ਦੇ ਨਾਲ ਸਾਨੂੰ ਬੜਾ ਵੱਡਾ ਬਲ ਮਿਲਣ ਵਾਲਾ ਹੈ। ਸੋ ਮੈਂ ਇਹਨਾਂ ਨੂੰ ਜੀ ਆਇਆਂ ਕਹਿਣਾ, ਭੂਪੇਸ਼ ਬਘੇਲ ਜੀ ਦੀ ਅਗਵਾਈ ਦੇ ਵਿੱਚ ਔਰ ਸਾਡੇ ਸੀਨੀਅਰ ਲੀਡਰਸ਼ਿਪ ਦੀ ਅਗਵਾਈ ਦੇ ਵਿੱਚ ਮੈਂ ਚਾਹਾਂਗਾ ਕਿ ਬਾਜਵਾ ਸਾਹਿਬ, ਭੂਪੇਸ਼ ਬਘੇਲ ਜੀ, ਰੰਧਾਵਾ ਜੀ, ਤੁਸੀਂ ਸਾਰੇ ਜਾਣੇ ਇਹਨਾਂ ਨੂੰ ਰਸਮੀ ਤੌਰ ਤੇ ਹੁਣ ਤੁਸੀਂ ਇਹਨਾਂ ਨੂੰ ਪਾਰਟੀ ਦੇ ਵਿੱਚ, ਅੱਛਾ, ਇੱਕ ਮਿੰਟ, ਸ਼ਾਮਿਲ ਆਪਾਂ ਇਸ ਤੋਂ ਬਾਅਦ ਕਰੀਏ। ਮੈਂ ਬੇਨਤੀ ਕਰਾਂਗਾ ਸਾਡੇ ਸੀਐਲਪੀ ਦੇ ਲੀਡਰ ਵੀ
ਪਹਿਲਾਂ ਜੁਆਇਨ ਕਰਾ ਲਈਏ, ਫਿਰ ਸਾਈਨ ਕਰਾ।
Thank you ਜੀ, ਬਹੁਤ ਬਹੁਤ ਧੰਨਵਾਦ ਸਾਰੀ।